ਜਿਹੜਾ ਇੱਕ ਮਿੰਟ ਸੁਣ ਲੈ ਮੇਰੀ ਗੱਲ, ਹੁਣ ਬਹਿਸ ਹੀ ਕਰੀ ਤੇ ਮੇਰੇ ਕੋਲ ਕੱਲਾ ਆ ਜੀ ਤੇ ਤੈਨੂੰ ਮੈਂ ਠੰਡਿਆ ਕਰਕੇ ਭੇਜ ਦੂੰ। ਚਲੋ ਤੁਹਾਨੂੰ ਕਿਉਂ ਕਿਉਂ ਮੈਂ ਦੱਸਾਂ ਕਿ ਜਿੱਦਾਂ ਆਏਗਾ ਟਾਈਮ ਦੱਸਾਂਗਾ।
ਕਿਸੇ ਦਾ ਇੱਕ ਦਾ ਨਾਮ ਦੱਸ ਦਿਓ।
ਇਹ ਇੱਕ ਹੈਗੀ ਹੈ ਨਾ ਆਪਣਾ ਲੈਵਲ, ਇਹਨੂੰ ਥੋੜ੍ਹਾ ਜਿਹਾ ਉੱਪਰ ਚੁੱਕੋ। ਕੋਸ਼ਿਸ਼ ਕੀਤੀ ਸੀ, ਕਦੀ ਉਧਰ ਚਲਾ ਗਿਆ, ਕਦੀ ਉਧਰ ਚਲਾ ਗਿਆ। ਔਰ ਪ੍ਰੈਜ਼ੀਡੈਂਟ ਬਣਾਉਣ ਵੇਲੇ ਮੈਂ ਸਟੇਜ ਤੋਂ ਕਿਹਾ ਕਿ ਪ੍ਰਧਾਨ ਜੀ, ਡੀਐਨਏ ਕਰ ਲਿਆ ਕਰੋ। ਮੈਂ ਉਦੋਂ ਕਿਹਾ ਸੀ ਕਿ ਪ੍ਰੈਜ਼ੀਡੈਂਟ ਬਣਾਉਣਾ ਪਹਿਲਾਂ ਵੇਖਿਆ ਜਾਵੇ ਕਿ ਇਹ ਬੰਦਾ ਪ੍ਰੈਜ਼ੀਡੈਂਟ ਦੇ ਲਾਇਕ ਹੈਗਾ ਕਿ ਨਹੀਂ ਹੈਗਾ। ਤੇ ਜਿਹੜਾ ਬੰਦਾ ਤਿਤਲੀ ਵਾਂਗੂ ਕਦੀ ਉੱਤੇ ਕਦੀ ਉੱਤੇ, ਚੀਫ ਮਿਨਿਸਟਰ ਮਾਨ ਨੇ ਕਿਹਾ ਸੀ ਅੰਦਰ ਕਿ ਤਿਤਲੀ ਵਾਂਗੂ, ਪਤਾ ਨਹੀਂ ਕਿਹਦੇ ਬਾਰੇ ਕਿਹਾ, ਤੇ ਅੱਜ ਤਿਤਲੀਆਂ ਚੁੱਕ ਚੁੱਕ ਉਹ ਉਹ ਆਪਣੇ ਫੁੱਲਾਂ ਤੇ ਬਿਠਾਉਣ ਲੱਗ ਪਏ। ਕਰਕੇ ਤਿਤਲੀ ਉਹਨਾਂ ਤੇ ਫਿੱਟ ਹੁੰਦੀ ਆ, ਸਾਡੇ ਤੇ ਨਹੀਂ।
ਪਿਛ- ਪਿਛਲੀ ਵਾਰ ਸੁਸ਼- ਪਿਛਲੀ ਵਾਰ ਸੁਸ਼ੀਲ ਰਿੰਕੂ ਵੀ ਚਲੇ ਗਏ, ਉਹ ਐਮਪੀ ਜਿੱਤ ਗਏ ਉੱਥੋਂ ਆਮ ਆਦਮੀ ਪਾਰਟੀ ਤੋਂ।
ਯਾਰ, ਮੇਰੀ ਗੱਲ ਸੁਣੋ, ਮੈਂ ਤੁਸੀਂ ਮੇਰੇ ਖਿਆਲ ਥੋੜੇ ਥੋੜੇ ਉਹਨਾਂ ਵੱਲ ਨੂੰ, ਆਮ ਆਦਮੀ ਪਾਰਟੀ ਵੱਲ ਥੋੜਾ ਜਿਹਾ ਜ਼ਿਆਦਾ ਝੁਕਾਅ ਰੱਖਦੇ ਹੋ।
ਨਹੀਂ ਸਰ, ਅਸੀਂ ਤਾਂ ਅਸੀਂ ਤਾਂ ਸਿਰਫ ਗੱਲ ਕਰ ਰਹੇ ਹਾਂ ਸਰ
ਅਸੀਂ ਤੁਹਾਡੇ ਵੱਲ ਆ।
ਨਹੀਂ, ਗੱਲ ਨਹੀਂ, ਮੈਂ ਤੁਹਾਡੀ ਗੱਲ ਕਾਂਗਰਸ ਪਾਰਟੀ ਉਧਰੋਂ ਨਹੀਂ ਆ ਰਹੇ, ਇਹ ਤੁਹਾਡੇ ਸਾਹਮਣੇ ਵੇਖਿਓ ਕਿਵੇਂ ਆਉਂਦੇ ਨੇ।
ਕਾਂਗਰਸ ਪਾਰਟੀ ਦੇ ਨੁਕਸਾਨ ਦੀ ਕਿ ਲੀਡਰ ਟੁੱਟ ਟੁੱਟ ਕੇ ਉੱਧਰ ਜਾ ਰਹੇ ਨੇ। ਉਧਰੋਂ ਕੌਣ ਆ ਰਿਹਾ ਸਰ? ਕੌਣ ਆ ਰਿਹਾ ਸਰ? ਕਿਸੇ ਦਾ ਇੱਕ ਦਾ ਨਾਮ ਦੱਸ ਦਿਓ।
ਚਲੋ ਤੁਹਾਨੂੰ ਕਿਉਂ ਕਿਉਂ ਮੈਂ ਦੱਸਾਂ ਕਿ ਜਿੱਦਾਂ ਆਏਗਾ ਟਾਈਮ ਦੱਸਾਂਗਾ, ਤੁਹਾਡੇ ਸਾਹਮਣੇ ਆਉਣਗੇ।
ਠੀਕ ਹੈ ਸਰ, ਧੰਨਵਾਦ।
ਇਸ ਕਰਕੇ ਥੋੜੀ ਜਿਹੀ ਜਿਹੜੀ ਇਹ ਇਹ ਹੈਗੀ ਹੈ ਨਾ ਆਪਣਾ ਲੈਵਲ, ਇਹਨੂੰ ਥੋੜਾ ਜਿਹਾ ਉੱਪਰ ਚੁੱਕੋ ਪੱਤਰਕਾਰੀ ਦਾ, ਚੰਗਾ ਥੋੜਾ ਉੱਪਰ ਚੁੱਕੋ, ਥੱਲੇ ਥੱਲੇ ਨੂੰ ਲੈ ਕੇ ਨਾ ਜਾਓ।
Thank you.
ਜਿੰਨਾ ਚਿਰ ਪੱਤਰਕਾਰ ਜਿਹੜਾ, ਇੱਕ ਮਿੰਟ ਸੁਣ ਲੈ ਮੇਰੀ ਗੱਲ, ਹੁਣ ਬਹਿਸ ਹੀ ਕਰੀ ਤੇ ਮੇਰੇ ਕੋਲ ਕੱਲਾ ਆ ਜੀ ਤੇ ਤੈਨੂੰ ਮੈਂ ਠੰਡਿਆ ਕਰਕੇ ਭੇਜ ਦੂੰ।
ਠੀਕ ਹੈ ਸਰ, ਤੁਸੀਂ ਸਾਨੂੰ ਟਾਈਮ ਦੇ ਦਿਓ, ਅਸੀਂ ਆ ਜਾਂਗੇ ਸਰ।
ਪੱਤਰਕਾਰ ਜਿਹੜਾ ਦੇਸ਼ ਦੇਸ਼ ਦੀ ਆਜ਼ਾਦੀ ਲਈ ਪੱਤਰਕਾਰ ਆਏ ਸੀ ਅੱਗੇ
ਸਰ, ਤੁਸੀਂ ਟਾਈਮ ਦਿਓ, ਅਸੀਂ ਜ਼ਰੂਰ
ਅਸੀਂ
ਮੈਂ ਆਈ ਤੇ ਤੈਨੂੰ ਮੈਂ
ਆਵਾਂਗੇ।
ਅਸੀਂ ਹੁਣ ਰੰਧਾਵਾ ਸਾਹਿਬ, ਅਸੀਂ ਹੁਣ ਵੀ ਤੁਹਾਡੇ ਨਾਲ ਹੀ ਆ।
ਪੈਨ ਤੈਨੂੰ ਮੈਂ ਪਾਣੀ ਦਾ ਪਾਣੀ ਕਰਕੇ ਭੇਜ ਦੂੰ। ਮੇਰੇ ਨਾਲ ਨਾਲ ਦੀ ਨਹੀਂ ਗੱਲ, ਪੱਤਰਕਾਰ ਕਦੀ ਕਿਸੇ ਦਾ ਨਹੀਂ ਹੁੰਦਾ ਨਾ।
ਉਹ ਸਰ, ਮੇਰਾ ਤਾਂ ਸਰਕਾਰ ਨੇ ਕਾਰਡ ਸਸਪੈਂਡ ਮਾਰਤੇ ਤੁਹਾਡੇ ਤੋਂ।
ਕੋਸ਼ਿਸ਼ ਕੀਤੀ ਸੀ, ਕਦੀ ਉਧਰ ਚਲਾ ਗਿਆ, ਕਦੀ ਉਧਰ ਚਲਾ ਗਿਆ। ਔਰ ਪ੍ਰੈਜ਼ੀਡੈਂਟ ਬਣਾਉਣ ਵੇਲੇ ਮੈਂ ਸਟੇਜ ਤੋਂ ਕਿਹਾ ਕਿ ਪ੍ਰਧਾਨ ਜੀ, ਡੀਐਨਏ ਕਰ ਲਿਆ ਕਰੋ। ਮੈਂ ਉਦੋਂ ਕਿਹਾ ਸੀ ਕਿ ਪ੍ਰੈਜ਼ੀਡੈਂਟ।